ਠੀਕ ਠਾਕ ਵਧੀਆ ਹੋਵੋਗੇ ਜੀ। ਅੱਜ ਆਪਾਂ ਪੜਾਂਗੇ ਪੰਜਾਬੀ ਨਾਲ ਰਿਲੇਟਡ ਟੌਪਿਕ ਆਪਣਾ ਵੀਰ ਕਾਵਿ ਵਾਲਾ ਜੀ, ਜੋ ਤੁਹਾਡੇ ਪੰਜਾਬੀ ਦੇ ਸਿਲੇਬਸ ਦੇ ਅਕੋਰਡਿੰਗ ਹੈ ਜਿਹੜੀ, ਉਹ ਆਪਾਂ ਵੀਰ ਕਾਵਿ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਗੁਰੂ ਗੋਬਿੰਦ ਸਿੰਘ ਜੀ ਬਾਰੇ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੈ ਜਿਹੜਾ ਹੋਇਆ ਸੀਗਾ ਜੀ, ਇਹਨਾਂ ਦਾ ਜਨਮ 1666 ਈਸਵੀ ਪਟਨਾ ਵਿਖੇ ਹੋਇਆ ਸੀਗਾ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 1666 ਈਸਵੀ ਪਟਨਾ ਸਾਹਿਬ ਵਿਖੇ ਹੋਇਆ ਸੀ, ਬਿਹਾਰ ਵਿੱਚ ਹੈ ਜੀ ਇਹ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਸੀਗਾ ਜੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੀ ਮਾਤਾ ਦਾ ਨਾਮ ਸੀਗਾ ਜੀ ਮਾਤਾ ਗੁਜਰੀ ਜੀ। ਪਿਤਾ ਦਾ ਨਾਮ ਗੁਰੂ ਤੇਗ ਬਹਾਦਰ ਜੀ, ਮਾਤਾ ਦਾ ਨਾਮ ਮਾਤਾ ਗੁਜਰੀ ਜੀ ਸੀਗੇ ਜੀ। ਤੇ ਉਹਨਾਂ ਦੇ ਜਿਹੜੇ ਪੁੱਤਰ ਸੀਗੇ ਜੀ, ਚਾਰ ਪੁੱਤਰ ਸੀਗੇ ਜੀ ਉਹਨਾਂ ਦੇ। ਅਜੀਤ ਤੇ ਜ਼ੋਰਾਵਰ ਜਿਹੜੇ ਵੱਡੇ ਪੁੱਤਰ ਸੀਗੇ ਜੀ ਉਹਨਾਂ ਦੇ, ਅਤੇ ਜ਼ੋਰਾਵਰ ਤੇ ਫਤਿਹ ਸਿੰਘ ਜਿਹੜੇ ਇਹ ਛੋਟੇ ਪੁੱਤਰ ਸੀਗੇ ਜੀ ਉਹਨਾਂ ਦੇ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸਨ ਜੀ, ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦੇ ਵੀ ਕਿਹਾ ਜਾਂਦਾ। ਜਿਹੜਾ ਇਹਨਾਂ ਦਾ ਗੁਰਗੱਦੀ ਸਮਾਂ ਸੀਗਾ ਜੀ, ਇਹ 1675 ਤੋਂ ਲੈ ਕੇ 1708 ਈਸਵੀ ਤੱਕ ਇਹ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ ਜੀ, 1675 ਤੋਂ ਲੈ ਕੇ 1708 ਈਸਵੀ ਤੱਕ। ਹਾਂਜੀ, ਤੇ ਇਹਨਾਂ ਦੇ ਜਿਹੜਾ ਸਮਕਾਲੀ ਮੁਗਲ ਬਾਦਸ਼ਾਹ ਕੌਣ ਕੌਣ ਸੀਗੇ ਜੀ? ਔਰੰਗਜ਼ੇਬ ਤੇ ਬਹਾਦਰ ਸ਼ਾਹ ਸੀਗੇ ਜੀ। ਇਹਨਾਂ ਦੇ ਜਿਹੜੇ ਸਮਕਾਲੀ ਮੁਗਲ ਬਾਦਸ਼ਾਹ ਸੀਗੇ, ਔਰੰਗਜ਼ੇਬ ਤੇ ਬਹਾਦਰ ਸ਼ਾਹ ਸੀਗੇ ਜੀ। ਨੈਕਸਟ ਆਪਾਂ ਕਰਾਂਗੇ ਜੀ ਮਹਾਨ ਕਾਰਜ ਇਹਨਾਂ ਨੇ ਕਿਹੜਾ ਕੀਤਾ ਸੀਗੇ ਜੀ? ਇਹਨਾਂ ਨੇ ਮਹਾਨ ਜਿਹੜਾ ਕਾਰਜ ਸੀਗਾ ਜੀ, ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਇਹਨਾਂ ਨੇ 1699 ਈਸਵੀ ਵਿੱਚ ਅਨੰਦਪੁਰ ਸਾਹਿਬ ਵਿੱਚ ਕੀਤੀ ਸੀਗੀ ਜੀ। ਇਹ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਆਪਣਾ, MCQ ਦੇ ਵਿੱਚ ਆ ਸਕਦਾ ਜੀ ਇਹ ਕੁਐਸਚਨ। ਖਾਲਸਾ ਪੰਥ ਦੀ ਸਥਾਪਨਾ ਕਦੋਂ ਹੋਈ ਸੀ ਜਾਂ ਕਿੱਥੇ ਹੋਈ ਸੀ? 1699 ਈਸਵੀ ਵਿੱਚ ਹੋਈ ਸੀਗੀ ਜੀ, ਅਨੰਦਪੁਰ ਸਾਹਿਬ। ਨੈਕਸਟ ਆਪਣਾ ਹੈਗਾ ਜੀ ਉੱਤਰਾਧਿਕਾਰੀ ਕਿਹਨੂੰ ਚੁਣਿਆ ਸੀ ਜੀ ਗੁਰੂ ਗੋਬਿੰਦ ਸਿੰਘ ਜੀ ਨੇ? ਜਿਹੜਾ ਉੱਤਰਾਧਿਕਾਰੀ ਸੀ, ਗੁਰੂ ਗ੍ਰੰਥ ਸਾਹਿਬ ਨੂੰ ਨੈਕਸਟ ਗੁਰੂ ਮੰਨਿਆ ਸੀਗਾ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਸਥਾਪਨਾ ਕੀਤੀ ਸੀਗੀ ਜੀ ਇਹਨਾਂ ਨੇ ਪਾਉਂਟਾ ਸਾਹਿਬ ਦੀ ਸਥਾਪਨਾ ਕੀਤੀ ਸੀ, ਜਿਹੜਾ ਜਮਨਾ ਨਦੀ ਦੇ ਕੰਢੇ ਤੇ ਸਥਿਤ ਹੈ ਜੀ। ਪਾਉਂਟਾ ਸਾਹਿਬ ਜਿਹੜਾ ਸਥਾਨ ਸੀਗਾ, ਇਹਨਾਂ ਨੇ ਵਸਾਇਆ ਸੀਗਾ। ਨੈਕਸਟ ਆਪਣਾ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਤਿੰਨ ਭਾਸ਼ਾਵਾਂ ਵਿੱਚ ਮਿਲਦੀ ਹੈ ਜੀ। ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਵਿੱਚ ਉਹਨਾਂ ਦੀ ਰਚਨਾ ਮਿਲਦੀ ਹੈ? ਉਹਨਾਂ ਦੀ ਜਿਹੜੀ ਰਚਨਾ ਉਹਨਾਂ ਦੀ ਪੰਜਾਬੀ ਵਿੱਚ ਵੀ ਮਿਲਦੀ ਹੈ ਜੀ, ਬ੍ਰਿਜ ਭਾਸ਼ਾ ਵਿੱਚ ਵੀ ਮਿਲਦੀ ਹੈ, ਫਾਰਸੀ ਭਾਸ਼ਾ ਵਿੱਚ ਵੀ ਮਿਲਦੀ ਹੈ। ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਰਚੀਆਂ ਸੀਗੀਆਂ ਜੀ, ਉਹ ਤਿੰਨ ਭਾਸ਼ਾਵਾਂ ਵਿੱਚ ਮਿਲਦੀਆਂ, ਪੰਜਾਬੀ ਵਿੱਚ, ਬ੍ਰਿਜ ਭਾਸ਼ਾ ਵਿੱਚ ਤੇ ਫਾਰਸੀ ਭਾਸ਼ਾ ਵਿੱਚ।
ਨੈਕਸਟ ਜਿਹੜੀ ਪੰਜਾਬੀ ਭਾਸ਼ਾ ਵਿੱਚ ਰਚਨਾਵਾਂ, ਜਿਹੜੀ ਪੰਜਾਬੀ ਭਾਸ਼ਾ ਵਿੱਚ ਰਚਨਾ ਉਹ ਕਿਹੜੀ ਹੈ? ਚੰਡੀ ਦੀ ਵਾਰ। ਚੰਡੀ ਦੀ ਵਾਰ ਹੈ ਜਿਹੜੀ ਉਹ ਪੰਜਾਬੀ ਭਾਸ਼ਾ ਵਿੱਚ ਹੈ ਜੀ। ਤੇ ਇਹਨਾਂ ਦਾ ਜਿਹੜਾ ਸ਼ਬਦ ਹੈ ਜਿਹੜਾ ਇਹਨਾਂ ਨੇ ਉਚਾਰਨ ਕੀਤਾ ਸੀਗਾ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸ਼ਬਦ ਖਿਆਲ ਪਾਤਸ਼ਾਹੀ ਦਸਵੀਂ ਵੀ ਕਿਹਾ ਜਾਂਦਾ ਹੈ। ਇਸ ਸ਼ਬਦ ਨੂੰ ਖਿਆਲ ਪਾਤਸ਼ਾਹੀ ਦਸਵੀਂ ਵੀ ਕਿਹਾ ਜਾਂਦਾ ਹੈ। ਚੰਡੀ ਦੀ ਵਾਰ ਵਿੱਚ ਕਿਹੜਾ ਛੰਦ ਵਰਤਿਆ ਗਿਆ ਜੀ? ਚੰਡੀ ਦੀ ਵਾਰ ਵਿੱਚ ਨਿਸ਼ਾਨੀ ਤੇ ਸਿਰਖੰਡੀ ਹੈ ਜਿਹੜਾ ਉਹ ਛੰਦ ਵਰਤੇ ਗਏ ਦੋ, ਨਿਸ਼ਾਨੀ ਤੇ ਸਿਰਖੰਡੀ। ਨੈਕਸਟ ਜੀ ਆਪਣਾ ਪਹਿਲੀ ਵਾਰ ਵਿੱਚ ਸਰਖੰਡੀ ਛੰਦ ਦੀ ਵਰਤੋਂ ਕੀਤੀ ਗਈ ਹੈ। ਪਹਿਲੀ ਵਾਰ, ਜਿਹੜੀ ਪਹਿਲੀ ਵਾਰ ਸੀਗੀ ਜੀ ਇਹਨਾਂ ਦੀ, ਉਹਨਾਂ ਦੇ ਵਿੱਚ ਇਹਨਾਂ ਨੇ ਸਿਰਖੰਡੀ ਛੰਦ ਦੀ ਹੈ ਜਿਹੜੀ ਉਹ ਵਰਤੋਂ ਕੀਤੀ ਹੈਗੀ। ਚੰਡੀ ਦੀ ਵਾਰ ਵਿੱਚ ਕੁੱਲ ਕਿੰਨੀਆਂ ਪੌੜੀਆਂ ਜੀ? ਚੰਡੀ ਦੀ ਵਾਰ ਵਿੱਚ ਜੀ 54 ਪੌੜੀਆਂ ਹੈਗੀਆਂ, ਪਲੱਸ ਇੱਕ ਵਨ ਕੀ ਹੈ? ਦੋਹਾ। ਇੱਕ ਵਨ ਦੋਹਾ ਹੈਗਾ ਤੇ 54 ਹੈ ਜਿਹੜੀਆਂ ਉਹ ਪੌੜੀਆਂ ਨੇ। ਤੇ ਸਰਖੰਡੀ ਦੀਆਂ ਪੌੜੀਆਂ ਕਿੰਨੀਆਂ ਜੀ? ਸਰਖੰਡੀ ਦੀਆਂ ਪੌੜੀਆਂ 32 ਹੈ ਤੇ ਨਿਸ਼ਾਨੀ ਦੀਆਂ ਪੌੜੀਆਂ 22 ਹੈ ਤੇ ਇੱਕ ਦੋਹਾ, ਕੁੱਲ ਮਿਲਾ ਕੇ 54 ਹੋ ਗਏ ਜੀ ਇਹ। ਠੀਕ ਹੈ ਜੀ, ਪਲੱਸ ਇੱਕ ਦੋਹਾ ਹੋ ਗਿਆ, ਦੋਨੇ ਸਿਰਖੰਡੀ ਤੇ ਨਿਸ਼ਾਨੀ ਇਹ 54 ਹੋ ਗਏ ਤੇ ਪਲੱਸ ਇੱਕ ਦੋਹਾ ਜਿਹੜੇ ਚੰਡੀ ਦੇ ਵਾਰ ਵਿੱਚ ਇਹਨਾਂ ਨੇ ਲਿਖਿਆ। ਕੁੱਲ ਪੌੜੀਆਂ 55 ਹੋ ਗਈਆਂ ਜੀ, ਪਲੱਸ ਦੋਹਾ ਕਰਕੇ ਕੁੱਲ ਪੌੜੀਆਂ ਕਿੰਨੀਆਂ ਹੋ ਗਈਆਂ? 55 ਹੋ ਗਈਆਂ। ਚੰਡੀ ਦੀ ਵਾਰ ਦਾ ਪਾਠ ਦਾ ਮੂਲ ਸਰੋਤ ਕੀ ਹੈ ਜੀ? ਚੰਡੀ ਦੀ ਵਾਰ ਦਾ ਜਿਹੜਾ ਪਾਠ ਦਾ ਮੂਲ ਸਰੋਤ ਹੈ ਜੀ ਮਰਕੰਡੇ ਪੁਰਾਣ। ਮਰਕੰਡੇ ਪੁਰਾਣ ਇਹਦਾ ਸਰੋਤ ਹੈ ਜਿਹੜਾ ਮਰਕੰਡੇ ਪੁਰਾਣ ਹੈ ਜੀ। ਨੈਕਸਟ, ਚੰਡੀ ਦੀ ਵਾਰ ਦਾ ਨਿਰੋਲ ਮਿਥਿਹਾਸਿਕ ਵਾਰ ਹੈ। ਇਹ ਕਿਹੜੀ ਹੈ? ਨਿਰੋਲ ਮਿਥਿਹਾਸਿਕ ਵਾਰ ਹੈ ਜੀ। ਪਹਿਲੀ ਕਲਾਸੀਕਲ ਵਾਰ ਹੈ ਇਹ। ਕੀ ਹੈ ਇਹ? ਪਹਿਲੀ ਕਲਾਸੀਕਲ ਵਾਰ ਤੇ ਮਿਥਿਹਾਸਿਕ ਵਾਰ ਹੈ ਜੀ ਚੰਡੀ ਦੀ ਵਾਰ ਹੈ ਜਿਹੜੀ। ਨੈਕਸਟ ਜੀ ਜ਼ਫਰਨਾਮਾ। ਜ਼ਫਰਨਾਮਾ ਦਾ ਅਰਥ ਕੀ ਹੈ? ਜਿੱਤ ਦੀ ਚਿੱਠੀ, ਔਰੰਗਜ਼ੇਬ ਨੂੰ ਭੇਜਿਆ ਹੋਇਆ ਉਦੇਸ਼। ਹਾਂਜੀ, ਇਹ ਗੁਰੂ ਗੋਬਿੰਦ ਸਿੰਘ ਜ਼ਫਰਨਾਮਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀਗਾ ਤੇ ਕਿਹਨੂੰ ਭੇਜਿਆ ਸੀ ਉਹਨਾਂ ਨੇ? ਔਰੰਗਜ਼ੇਬ ਨੂੰ ਭੇਜਿਆ ਸੀਗਾ। ਕਿਹਦੇ ਹੱਥ ਭੇਜਿਆ ਸੀਗਾ ਜੀ ਇਹਨਾਂ ਨੇ? ਭਾਈ ਧਰਮ ਤੇ ਭਾਈ ਦਇਆ ਸਿੰਘ ਦੇ ਹੱਥ ਭੇਜਿਆ ਸੀਗਾ ਜੀ ਔਰੰਗਜ਼ੇਬ ਨੂੰ ਫੜਾਉਣ ਵਾਸਤੇ ਜ਼ਫਰਨਾਮਾ। ਹਕਾਇਤਾਂ ਜਿਹੜੀਆਂ ਇਹਨਾਂ ਨੇ ਫਾਰਸੀ ਭਾਸ਼ਾ ਵਿੱਚ ਲਿਖੀਆਂ ਹੋਈਆਂ ਜੀ। ਦਸਮ ਗ੍ਰੰਥ ਦਾ ਸੰਬੰਧ ਕਿਸ ਗੁਰੂ ਨਾਲ ਹੈ ਜੀ? ਦਸਮ ਗ੍ਰੰਥ ਦਾ ਸੰਬੰਧ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ ਜੀ। ਇਹ ਮੋਸਟ ਇੰਪੋਰਟੈਂਟ ਆਪਣਾ MCQ ਹੈ ਜੀ। ਦਸਮ ਗ੍ਰੰਥ ਦਾ ਸੰਬੰਧ ਹੈ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ ਜੀ। ਇਹਨਾਂ ਦੁਆਰਾ ਲਿਖਿਆ ਗਿਆ ਹੈ ਜੀ ਦਸਮ ਗ੍ਰੰਥ। ਬਾਣੀਆਂ ਕੁੱਲ ਕਿੰਨੀਆਂ ਜੀ ਦਸਮ ਗ੍ਰੰਥ ਵਿੱਚ? ਇਹਨਾਂ ਨੇ 16 ਬਾਣੀਆਂ ਦਾ ਰਚਨਾ ਕੀਤੀ ਹੋਈ ਹੈ ਜੀ। 16 ਬਾਣੀਆਂ ਦੀ ਜਿਹੜੀ ਦਸਮ ਗ੍ਰੰਥ ਵਿੱਚ ਮਿਲਦੀ ਹੈ 16 ਬਾਣੀਆਂ ਜੀ। ਹੋਰ ਪ੍ਰਸਿੱਧ ਬਾਣੀਆਂ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ? ਜਾਪ ਸਾਹਿਬ ਤੇ ਅਕਾਲ ਉਸਤਤ ਜਿਹੜੀਆਂ ਇਹਨਾਂ ਦੀਆਂ ਪ੍ਰਮੁੱਖ ਬਾਣੀਆਂ ਗੀਆਂ।
ਨੈਕਸਟ ਆਪਣਾ ਬਚਿੱਤਰ ਨਾਟਕ। ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਜੀ ਦੀ ਸਹਿ ਜੀਵਨੀ ਮੰਨੀ ਜਾਂਦੀ ਹੈ। ਇਸ ਦੇ 14 ਭਾਗ ਹੈ ਜੀ, ਅਧਿਆਏ ਹਨ। ਬਚਿੱਤਰ ਨਾਟਕ ਕਿਹਦੀ ਰਚਨਾ ਹੈ ਜੀ? ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ। ਇਹ ਕਿੰਨੇ ਭਾਗ ਹੈ ਇਹਦੇ? 14 ਭਾਗ ਹੈ ਜੀ ਇਹਦੇ। ਚੰਡੀ ਦੀ ਵਾਰ ਦਾ ਪਹਿਲਾ ਮਰਨ ਵਾਲਾ ਰਾਖਸ਼ ਮਹਿਖਾਸੁਰ ਸੀ ਤੇ ਆਖਰੀ ਮਰਨ ਵਾਲਾ ਸ਼ੁੰਭ ਸੀ। ਹਾਂਜੀ, ਚੰਡੀ ਦੀ ਵਾਰ ਵਿੱਚ ਪਹਿਲਾ ਮਰਨ ਵਾਲਾ ਸ਼ਾਸਕ ਕਿਹੜਾ ਸੀ? ਮਹਿਖਾਸੁਰ ਸੀਗਾ ਤੇ ਆਖਰੀ ਮਰਨ ਵਾਲਾ ਸ਼ੰਭਾ ਜੀ ਸੀ। ਨੈਕਸਟ ਆਪਣਾ ਆ ਗਿਆ ਚੰਡੀ ਦੀ ਵਾਰ ਕਥਾ ਤ੍ਰੇਤੇ ਯੁੱਗ ਦੀ ਕਹਾਣੀ ਹੈ ਜੀ। ਚੰਡੀ ਦੀ ਵਾਰ ਦੀ ਕਥਾ ਜਿਹੜੀ ਕਿਹੜੇ ਯੁੱਗ ਬਾਰੇ ਦੱਸੀ ਗਈ ਹੈ, ਕਿਹੜੇ ਯੁੱਗ ਬਾਰੇ ਬਿਆਨ ਕੀਤੀ ਗਈ ਹੈ? ਤ੍ਰੇਤੇ ਯੁੱਗ ਬਾਰੇ ਦੱਸੀ ਗਈ ਹੈ ਜੀ। ਚੰਡੀ ਦੀ ਵਾਰ ਵਿੱਚ ਤੁਕਾਂ ਦੀ ਗਿਣਤੀ ਕਿੰਨੀ ਹੈ ਜੀ? 4 ਤੋਂ ਲੈ ਕੇ 12 ਜਿਹੜੀਆਂ ਤੁਕਾਂ ਦੀ ਗਿਣਤੀ ਹੈਗੀ, 4 ਤੋਂ ਲੈ ਕੇ 12 ਤੱਕ ਹੈ ਜਿਹੜੀ ਤੁਕਾਂ ਦੀ ਗਿਣਤੀ ਹੈ ਇਹਨਾਂ ਦੀ ਚੰਡੀ ਦੀ ਵਾਰ ਦੀਆਂ। ਚੰਡੀ ਦੀ ਵਾਰ ਦੀਆਂ ਵਿਸ਼ੇਸ਼ਤਾਵਾਂ ਕੀ ਹੈ ਜੀ? ਚੰਡੀ ਦੀ ਵਾਰ ਸਮਾਜਿਕਤਾ ਤੇ ਸਾਹਿਤਿਕਤਾ ਦੋਨੇ ਹੈ ਵਿਸ਼ੇਸ਼ਤਾਵਾਂ ਇਹਦੀਆਂ। ਇਹ ਸਮਾਜਿਕਤਾ ਵੀ ਹੈ ਤੇ ਸਾਹਿਤਿਕਤਾ ਵੀ ਭਾਗ ਨੇ। ਠੀਕ ਹੈ ਜੀ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੌਪਿਕ ਗੁਰੂ ਗੋਬਿੰਦ ਸਿੰਘ ਜੀ ਬਾਰੇ, ਵੀਰ ਕਾਵਿ ਬਾਰੇ ਆਪਾਂ ਪੜ੍ਹਿਆ ਤੇ ਨਾਲੇ ਇਸ ਟੌਪਿਕ ਦੇ ਰਿਲੇਟਡ ਜਿਹੜਾ ਆਪਾਂ ਹਿਸਟਰੀ ਦੇ ਟੌਪਿਕ ਵੀ ਕਰ ਰਹੇ ਹਾਂ, ਉਹਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਆ ਜੀ। ਆਪਾਂ ਉਸ ਦੇ ਅਕੋਰਡਿੰਗ ਹੀ ਪੰਜਾਬੀ ਦਾ ਵੀ ਵੀਰ ਕਾਵਿ ਆਪਣਾ ਹੋ ਗਿਆ ਇਸ ਦੇ ਟੌਪਿਕ ਅਨੁਸਾਰ, ਤੇ ਹਿਸਟਰੀ ਦੇ ਵਿੱਚ ਵੀ ਆਪਾਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਕੁਐਸਚਨ ਆਉਂਦੇ ਆ, ਉਹਨਾਂ ਲਈ ਵੀ ਆਪਣੇ ਇਹ ਦੋਨੇ ਟੌਪਿਕ ਕਵਰ ਹੋ ਗਏ ਜੀ। ਹੈਲਪਫੁਲ ਆਪਣੇ ਦੋਨੇ ਟੌਪਿਕਾਂ, ਦੋਨੇ ਪੇਪਰਾਂ ਲਈ, ਏ ਤੇ ਬੀ ਲਈ, ਹਿਸਟਰੀ ਲਈ ਵੀ ਤੇ ਪੰਜਾਬੀ ਲਈ ਵੀ। ਹੋਪ ਸਟੂਡੈਂਟਸ ਤੁਹਾਨੂੰ ਚੰਗੀ ਤਰ੍ਹਾਂ ਸਮਝ ਹੋਏਗਾ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਕਿਸੇ ਨੂੰ ਡਾਊਟ ਹੈ, ਕੋਈ ਕੁਐਸਚਨ ਨਹੀਂ ਪੁੱਛ, ਨਹੀਂ ਸਮਝ ਆਇਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ। Thank you student, ਧੰਨਵਾਦ ਜੀ।